NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਚੰਡੀਗੜ੍ਹ ਰੋਡ ਕੋਹਾੜਾ ਚੌਂਕ ਨੇੜੇ ਬਣੇ ਸ਼੍ਰੀ ਖਾਟੂ ਸ਼ਿਆਮ ਮੰਦਿਰ ਵਿੱਚ ਟਰਸਟੀ ਪ੍ਰਦੀਪ ਮਿੱਤਲ, ਸੰਦੀਪ ਅਗਰਵਾਲ, ਐਲ ਆਰ ਮਿੱਤਲ, ਅਨਿਲ ਮਿੱਤਲ ਦੀ ਪ੍ਰਧਾਨਗੀ ਹੇਠ ਹਫ਼ਤਾਵਾਰੀ ਸ਼੍ਰੀ ਸ਼ਿਆਮ ਸੰਕੀਰਤਨ ਦਾ ਆਯੋਜਨ ਬਹੁਤ ਹੀ ਧੂਮਧਾਮ ਅਤੇ ਸ਼ਰਧਾ ਨਾਲ ਕੀਤਾ ਗਿਆ। ਸੰਕੀਰਤਨ ਵਿੱਚ ਕਾਕੁਲ ਸ਼ਰਮਾ ਦੁਆਰਾ ਸ਼ਿਆਮ ਬਾਬਾ ਦਾ ਗੁਣਗਾਨ ਕੀਤਾ ਗਿਆ। ਸਭ ਤੋਂ ਪਹਿਲਾਂ ਪੰਡਿਤ ਰਾਜ ਤਿਵਾੜੀ ਨੇ ਮੰਤਰਾਂ ਦੇ ਜਾਪ ਨਾਲ ਬਾਬਾ ਸ਼ਿਆਮ ਦੀ ਪੂਜਾ ਕੀਤੀ। ਸੰਕੀਰਤਨ ਦੀ ਸ਼ੁਰੂਆਤ ਮੁੱਖ ਮੇਜ਼ਬਾਨ ਅਤੇ ਟਰਸਟੀ ਅਸ਼ੋਕ ਗੁਪਤਾ ਪਰਿਵਾਰ ਵੱਲੋਂ ਬਾਬਾ ਜੀ ਦੀ ਪੂਜਾ ਕਰਕੇ ਕੀਤੀ ਗਈ। ਸੰਕੀਰਤਨ ਵਿੱਚ ਕਾਕੁਲ ਸ਼ਰਮਾ ਦੁਆਰਾ ਗਾਏ ਗਏ ਸ਼ਿਆਮ ਬਾਬਾ ਸ਼ਿਆਮ ਬਾਬਾ ਤੇਰੇ ਪਾਸ ਆਏ ਹਾਂ, ਚਰਨੋਂ ਵਿੱਚ ਤੇਰੇ ਅਰਦਾਸ ਲਿਆਏ ਹਾਂ, ਸੱਚਾ ਹੈ ਦਰਬਾਰ ਤੁਹਾਡਾ, ਖਾਟੂ ਸ਼ਿਆਮ ਹਮਾਰਾ ਵਰਗੇ ਭਜਨਾਂ ਦੀ ਮਸਤੀ ਵਿੱਚ ਸ਼ਰਧਾਲੂ ਨੱਚਣ ਲੱਗੇ ਅਤੇ ਸਾਰਾ ਮਾਹੌਲ ਖਾਟੂ ਧਾਮ ਵਰਗਾ ਮਹਿਸੂਸ ਹੋਣ ਲੱਗਾ। ਇਸ ਮੌਕੇ ਸ਼੍ਰੀ ਗੁਪਤਾ ਅਸ਼ੋਕ ਗੁਪਤਾ ਨੇ ਕਿਹਾ ਕਿ ਸੰਕੀਰਤਨ ਕਰਨ ਦਾ ਸੁਭਾਗ ਉਦੋਂ ਹੀ ਮਿਲਦਾ ਹੈ ਜਦੋਂ ਸ਼ਿਆਮ ਬਾਬਾ ਉਸ ਨੂੰ ਅਸ਼ੀਰਵਾਦ ਦਿੰਦੇ ਹਨ। ਸੰਕੀਰਤਨ ਵਿੱਚ ਬਾਬਾ ਦਾ ਅਲੌਕਿਕ ਸ਼ਿੰਗਾਰ ਕੀਤਾ ਗਿਆ, ਜੋ ਦੇਖਣ ਯੋਗ ਸੀ। ਇਸ ਮੌਕੇ ਅਭਿਸ਼ੇਕ ਗੁਪਤਾ, ਸੰਜੇ ਅਗਰਵਾਲ, ਵਿਜੇ ਗੋਇਲ, ਮਨੀਸ਼ ਬਾਜ਼ਾਰੀ, ਹਰੀਸ਼ ਗਰਗ, ਬੀਕੇ ਸ਼ਰਮਾ, ਚੰਦਰੇਸ਼ ਭਾਰਦਵਾਜ, ਸੰਦੀਪ ਗੋਇਲ, ਅਤੁਲ ਵਾਲੀਆ, ਸੰਦੀ ਸਤੀਸ਼ ਮਿੱਤਲ, ਸੁਸ਼ੀਲ ਅਗਰਵਾਲ, ਬਲਰਾਜ ਸ਼ਰਮਾ, ਵਿਸ਼ਾਲ ਮਹੇਸ਼ਵਰੀ, ਦੀਪਕ ਭਾਰਦਵਾਜ, ਨਰੇਸ਼ ਅਗਰਵਾਲ, ਸੁਨੀਲ ਗੋਇਲ, ਬੀਕੇ ਸ਼ਰਮਾ, ਪ੍ਰਸ਼ਾਂਤ ਗਰਗ, ਨਿਤਿਨ ਗਰਗ, ਵਿਨੋਦ ਗੋਇਲ ਆਦਿ ਮੌਜੂਦ ਸਨ।